ਯਾਰ ਮੈਂ ਮੇਲੇ ਦੀ ਗੱਲ ਕੀਤੀ ਆ, ਤੁਸੀਂ ਸਾਈਡ ਹੋ ਗਏ ਜਿੱਦਾਂ ਪਤਾ ਨਹੀਂ ਮੈਂ ਕੀ ਕਹਿ ਤਾ। ਕੀ ਹੋਇਆ? ਮੰਮੀ ਉਹ ਤੇ ਹੈ ਹੀ ਆ, ਸੱਸ ਚੰਗੀ ਹੋਵੇ ਨਾ ਤੇ ਨੂੰਹ ਵੀ ਚੰਗੀ ਹੁੰਦੀ ਆ, ਇਹਦੇ ਹੱਥ ਨੂੰ ਹੱਥ ਹੀ ਆ।
ਹਾਂ, ਇਹ ਤੇ ਫਿਰ ਪੁੱਤ ਹੈ ਹੀ ਆ।
ਉਹ ਜਾਓ ਪਰੇ ਮੰਮੀ, ਮੈਂ ਸਾਰੀਆਂ ਗੱਲਾਂ ਸੁਣ ਲਈਆਂ ਨੇ।
ਉਹ ਤੂੰ ਬੈਠੀ ਰਹਿ, ਉੱਥੇ ਕੀ ਹੁੰਦਾ ਈ? ਉੱਥੇ ਬਸ ਆਹ ਪਰਦੇ ਲੈ ਲਓ ਤੇ ਆਹ ਲੈ ਲਓ ਤੇ ਕੁਰਸੀਆਂ ਲੈ ਲਓ ਤੇ ਝੂਟਾ ਤੈਨੂੰ ਮੈਂ ਕਾਰ ਤੇ ਇੱਥੇ ਦੇ ਦੇਣਾ।
ਹਾਂਜੀ, ਬਾਕੀ ਕੋਟੀਆਂ ਕੁਟੀਆਂ ਵੀ ਹੈਗੀਆਂ ਹੈਗੀਆਂ, ਪਰ ਉਹ ਪੁਰਾਣੀਆਂ ਹੈਗੀਆਂ, ਲੈਣ ਵਾਲੀਆਂ ਨਹੀਂ।
ਹਾਂ, ਠੀਕ ਠੀਕ। ਝੂਟਾ ਜਿਹੜਾ ਦਵਾ ਲਿਆਉਣਾ ਸੀ ਸੰਦੀਪ ਨੂੰ ਵੀ।
ਝੂਟੇ ਦਾ ਤਾਂ ਮੰਮੀ ਮੈਂ ਕਿਹਾ ਹੈਗਾ।
ਹਾਂ,
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਆ ਜਾਊਂਗਾ ਮੈਂ। ਹਾਂਜੀ, ਚਲੋ ਠੀਕ ਠੀਕ ਹੈ ਜੀ। ਓਹੋ,
ਚੱਲ ਤੂੰ ਨਾ ਕਰ ਲੈ ਪੁੱਤ ਤਿਆਰੀ ਫਿਰ, ਕੰਪਨੀ ਦਾ ਕੰਮ ਆ, ਐਵੇਂ ਮੁੜ ਕੇ ਲੇਟ ਨਾ ਹੋਈ।
ਆਹ ਮੰਮੀ ਕਰਨੀ ਪੈਣੀ ਹੁਣ ਤਿਆਰੀ, ਕੀ ਕਰੀਏ, ਨੌਕਰ ਕੀ ਤੇ ਨਖਰਾ ਕੀ।
ਜੇ ਤੈਨੂੰ ਸੱਦ ਹੀ ਲਿਆ ਨਾ ਉਹਨਾਂ ਨੇ।